ਸੋ ਦੋਸਤੋ, ਇਸ ਵੇਲੇ ਆਹ ਬੂਟਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਫਲਵੈਰੀ ਦੀ ਬਿਮਾਰੀ ਵਾਸਤੇ ਰਾਮਬਾਣ ਆ, ਕਿਉਂਕਿ ਆਮ ਹੀ ਅੱਜ ਕੱਲ ਆਪਾਂ ਦੇਖਦੇ ਹਾਂ ਕਿ ਬੱਚਿਆਂ ਨੂੰ ਲੈ ਕੇ, ਬੱਚਿਆਂ ਤੋਂ ਬਜ਼ੁਰਗਾਂ ਤੱਕ, ਨੌਜਵਾਨ ਮੁੰਡੇ ਕੁੜੀਆਂ ਨੂੰ, ਹਰ ਇੱਕ ਨੂੰ ਇਹ ਪ੍ਰੋਬਲਮ ਆ। ਬਹੁਤ ਵੱਡੇ ਵੱਡੇ ਪੱਧਰ ਤੇ ਜਿਹੜੀ ਇਹ ਫਲਵੈਰੀ ਦੀ ਪ੍ਰੋਬਲਮ ਆ ਰਹੀ, ਜਿਹਦੇ ਕਾਰਨ ਲੋਕਾਂ ਦੇ ਘਰ ਟੁੱਟ ਟੁੱਟਦੇ ਆ, ਰਿਸ਼ਤੇ ਨਹੀਂ ਹੋ ਰਹੇ, ਹੋਏ ਪਏ ਜਿਹੜੇ ਰਿਸ਼ਤੇ ਆ ਉਹ ਟੁੱਟਦੇ ਪਏ ਆ। ਉਹ ਪਹਿਲਾਂ ਇਹ ਬੂਟੇ ਦੀ ਪਹਿਚਾਣ ਦੇਖ ਲਓ ਕਿ ਆਹ ਪਹਿਚਾਣ ਹੈ ਬੂਟੇ ਦੀ। ਇਹ ਬੂਟਾ ਤੁਸੀਂ ਦੇਖ ਲਓ ਤੇ ਇਹਨੂੰ ਆਹ ਫਲ ਲੱਗਦਾ, ਇਹਦੀ ਇਹ ਪਹਿਚਾਣ ਆ ਆਹ ਆਹ ਬੂਟੇ ਦੀ। ਆਹ ਆਹ ਜਿਹੜਾ ਇਹਨੂੰ ਫਲ ਲੱਗਦਾ ਆ, ਇਹ ਪਹਿਚਾਣ ਆ। ਹੁਣ ਇਹਨੂੰ ਵਰਤਣ ਦਾ ਤਰੀਕਾ ਇਹ ਆ ਕਿ ਇਸ ਤੁਸੀਂ ਇਹ ਜਿੱਥੇ ਤੁਹਾਨੂੰ ਬੂਟਾ ਮਿਲਦਾ, ਇਹਦੀਆਂ ਜੜ੍ਹਾਂ ਪੱਟ ਲਓ। ਜੜ੍ਹਾਂ ਬਰੀਕ ਬਰੀਕ ਪੱਟਣੀਆਂ, ਜੜ੍ਹਾਂ ਪੱਟ ਕੇ ਉਹਦਾ ਸੱਕ ਲਾ ਲਓ। ਉਹ ਜਿਹੜੇ ਸੱਕ ਆ ਉਹਨੂੰ ਸੁਕਾ ਲਿਓ, ਧੁੱਪ ਦੇ ਵਿੱਚ ਸੁਕਾਉਣੇ ਆ। ਸੁਕਾ ਕੇ ਉਹਨੂੰ ਬਿਲਕੁਲ ਛੋਟੇ ਟੁਕੜੇ ਕਰਕੇ ਮਿਕਸੀ ਦੇ ਵਿੱਚ ਪਾਓ, ਉਹਨੂੰ ਪੀਸ ਲਓ। ਪੀਸ ਕੇ ਉਹਦਾ ਬਰੀਕ ਪਾਊਡਰ ਬਣਾ ਲਓਗੇ, ਛਾਣ ਲਓ ਉਹਨੂੰ, ਤੇ ਜਿਹੜਾ ਪਾਊਡਰ ਬਣਿਆ ਉਹਦੀਆਂ ਸੱਠ ਗ੍ਰਾਮ ਪਾਊਡਰ ਤੋਲ ਲੈਣਾ, ਉਹਦੀਆਂ ਦਸ ਪੁੜੀਆਂ ਬਣਾਉਣੀਆਂ। ਤੇ ਹਰ ਰੋਜ਼ ਰਾਤ ਨੂੰ ਇੱਕ ਗਲਾਸ ਦੁੱਧ ਦਾ ਲੈਣਾ ਆ, ਉਹਨੂੰ ਗਰਮ ਕਰਨਾ ਆ, ਕੋਸਾ ਆ ਜਦੋਂ ਰਹਿ ਗਿਆ ਤੇ ਉਹਦੇ ਵਿੱਚ ਇੱਕ ਪੁੜੀ ਦਾ ਜਾਗ ਲਾ ਦੇਣੀ ਆ। ਪੁੜੀ ਘੋਲ ਕੇ ਤੇ ਉਹਨੂੰ ਢੱਕ ਕੇ ਰੱਖ ਦਿਓ। ਸਵੇਰੇ ਖਾਲੀ ਪੇਟ ਉੱਠੋ ਤੇ ਉਹਨੂੰ ਚਮਚੇ ਦੇ ਨਾਲ ਹਿਲਾ ਕੇ ਖਾਲੀ ਪੇਟ ਪੀ ਲਓ। ਦਸ ਦਿਨ ਇਹ ਪੀਣਾ ਆ ਤੇ ਇਹ ਗਰੰਟੀ ਦੇ ਨਾਲ ਆ ਕਿ ਜੜ ਤੋਂ ਜਿਹੜੀ ਇਹ ਬਿਮਾਰੀ ਜਿਹੜੀ ਫਲਵੈਰੀ ਦੀ ਖਤਮ ਹੋ ਜੂਗੀ। ਹੋਰ ਮੈਂ ਇਹ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਭਰਾਓ, ਮੈਂ ਨਾ ਕੋਈ ਡਾਕਟਰ ਆ, ਨਾ ਮੈਂ ਕੋਈ ਵੈਦ ਹਕੀਮ ਆ। ਮੈਨੂੰ ਖੁਦ ਨੂੰ ਇਹ ਪ੍ਰੋਬਲਮ ਸੀ, ਮੇਰੇ ਹੱਥਾਂ ਤੇ ਪੈਰਾਂ ਤੋਂ ਜਿਹੜੀ ਇਹ ਫਲਵੈਰੀ ਸ਼ੁਰੂ ਹੋਈ ਸੀ ਤੇ ਅੱਜ ਤੁਸੀਂ ਦੇਖ ਸਕਦੇ ਹੋ। ਮੈਂ ਵੀਡੀਓ ਦੇ ਵਿੱਚ ਇਹ ਮੈਂਸ਼ਨ ਵੀ ਕਰ ਦੂੰਗਾ, ਕਿਉਂਕਿ ਮੇਰੇ ਕੋਲ ਫੋਟੋਆਂ ਹੈਗੀਆਂ ਮੇਰੇ ਹੱਥਾਂ ਦੀਆਂ। ਆ ਇੱਥੇ ਪਛਾਣ ਕਰ ਲਓ ਹੱਥਾਂ ਦੀ, ਤੇ ਜਿਹੜੀਆਂ ਮੈਂ ਫੋਟੋ ਪਾਉਂਗਾ ਉਹਦੀ ਵੀ ਪਹਿਚਾਣ ਕਰ ਲਿਓ। ਸੋ ਇਹ ਮੇਰੇ ਖੁਦ ਘਰ ਦੇ ਵਿੱਚ ਮੇਰੇ ਫਾਦਰ ਸਾਹਿਬ ਨੂੰ ਪ੍ਰੋਬਲਮ ਵੀ, ਉਹ ਵੀ ਬਿਲਕੁਲ ਠੀਕ ਆ। ਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਇਹ ਮੈਂ ਦਵਾਈ ਬਾਰੇ ਦੱਸਿਆ, ਉਹ ਅੱਜ ਬਿਲਕੁਲ ਨੰਬਰ ਨੌ ਆ। ਸੋ ਬੇਨਤੀ ਆ ਕਿ ਫ੍ਰੀ ਦੀ ਦਵਾਈ ਆ, ਮਿਹਨਤ ਕਰਨੀ ਪੈਣੀ, ਮਿਹਨਤ ਕਰੋ, ਇਹਨੂੰ ਦਵਾਈ ਬਣਾਓ ਤੇ ਖਾਓ, ਤੇ ਇਹ ਜਿਹੜੀ ਇਹ ਫਲਵੈਰੀ ਨਾਮਰਾਦ ਬਿਮਾਰੀ ਹੈ ਇਹ ਤੋਂ ਆਜ਼ਾਦੀ ਪਾਓ। ਧੰਨਵਾਦ।